ਭੈਣਾਂ ਲਈ ਇੱਕ ਬਹੁਤ ਹੀ ਸੋਹਣਾ ਡਿਜ਼ਾਈਨਰ ਸੂਟ ਲੈ ਕੇ ਆਇਆ ਜੀ। ਜਿਵੇਂ ਦੀ ਭੈਣਾਂ ਡਿਮਾਂਡ ਕਰਦੀਆਂ ਨੇ, ਸਾਨੂੰ ਡਿਜ਼ਾਈਨਰ ਸੂਟ ਚਾਹੀਦਾ ਹੈ, ਬ੍ਰਾਂਡ ਸਾਈਬਾ ਦਾ ਬਹੁਤ ਹੀ ਪਿਆਰਾ ਡਿਜ਼ਾਈਨਰ ਸੂਟ ਆਇਆ ਜੀ। ਫੋਟੋ ਚੈੱਕ ਕਰ ਲਓ, ਦੇਖੋ ਸੇਮ ਪੀਸ ਰੈਡੀ ਹੋਣਾ ਹੈਗਾ। ਬ੍ਰਾਂਡ ਰਹੂਗਾ ਸਾਈਬਾ। ਦੇਖੋ ਜੀ, ਓਨਲੀ ਪ੍ਰਾਈਸ ਦੋ ਹਜ਼ਾਰ। ਇਹ ਦੇਖੋ ਜੀ, ਸਾਰਾ ਨੋਟਿੰਗ ਵਰਕ ਕੀਤਾ ਇਹਦੇ ਤੇ, ਬਹੁਤ ਹੀ ਪਿਆਰੀ ਐਮਬ੍ਰੋਇਡਰੀ, ਨੋਟਿੰਗ ਦਾ ਵਰਕ ਕੀਤਾ ਹੈ। ਡਿਜ਼ਾਈਨਰ ਪੀਸ ਹੈ ਜੀ, ਮੈਂ ਕਹਿੰਦਾ ਬਹੁਤ ਹੀ ਪਿਆਰਾ। ਫੈਬਰਿਕ ਵੀ ਬਹੁਤ ਹੀ ਸੋਹਣਾ ਮਲ ਕਾਟਨ ਫੈਬਰਿਕ ਹੈ। ਇਸ ਟਾਈਮ ਦਾ ਇਹ ਫੈਬਰਿਕ ਬਹੁਤ ਜ਼ਿਆਦਾ ਟ੍ਰੈਂਡਿੰਗ ਹੈ ਜੀ, ਬਹੁਤ ਜ਼ਿਆਦਾ ਟ੍ਰੈਂਡਿੰਗ। ਤੁਸੀਂ ਦੇਖਿਆ ਹੀ ਹੋਊਗਾ, ਮਲ ਕਾਟਨ ਫੈਬਰਿਕ ਦਾ ਬਹੁਤ ਜ਼ਿਆਦਾ ਕਰੇਜ਼ ਹੈ। ਇਹਦੀ ਸ਼ਰਟ ਹੈ ਜਿਹੜੀ ਤਿੰਨ ਮੀਟਰ ਹੈ ਜੀ। ਇਹ ਫਰੰਟ ਰਹੂਗਾ ਜੀ, ਇਹ ਸਲੀਵਸ ਰਹਿਣੀ ਇਹਦੀ। ਦੇਖੋ ਸਲੀਵਸ ਆ ਗਈਆਂ, ਸੇਮ ਪ੍ਰਿੰਟ ਬੈਕ ਆ ਜੂਗੀ, ਫਰੰਟ ਬੈਕ ਸੇਮ ਪ੍ਰਿੰਟ। ਤਿੰਨ ਮੀਟਰ ਦੀ ਬਾਟਮ ਜੀ। ਦੁਪੱਟਾ ਵੀ ਪਿਓਰ ਮਲ ਕਾਟਨ ਦਾ, ਦੁਪੱਟੇ ਦੇ ਉੱਪਰ ਐਮਬ੍ਰੋਇਡਰੀ ਦੇਖੋ ਜੀ ਕਿੰਨੀ ਪਿਆਰੀ ਕੀਤੀ ਹੈ। ਬਹੁਤ ਹੀ ਸੋਹਣਾ ਦੁਪੱਟਾ, ਪ੍ਰਿੰਟਡ ਦੇ ਵਿੱਚ ਦੁਪੱਟਾ ਰਹੂਗਾ ਜੀ, ਮਲ ਕਾਟਨ ਦਾ ਦੁਪੱਟਾ ਵਿਦ ਐਮਬ੍ਰੋਇਡਰੀ, ਸਾਰਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਜੀ। ਕਲਰ ਦੇਖੋ ਜੀ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ, ਚਾਰ ਕਲਰ ਨੇ ਜੀ। ਫਰਸਟ ਕਲਰ ਆ ਗਿਆ ਦੇਖੋ, ਇਹ ਆ ਰਿਹਾ ਦਾ ਨੈਕਸਟ ਕਲਰ। ਦੇਖੋ ਜੀ, ਬਹੁਤ ਹੀ ਸੋਹਣੇ ਸੋਹਣੇ ਕਲਰ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਲਿਓ। ਚਾਰ ਕਲਰ ਨੇ, ਨੋਟਿੰਗ ਵਰਕ ਕੀਤਾ ਜੀ, ਬਹੁਤ ਹੀ ਜ਼ਿਆਦਾ ਸੋਹਣੀ ਆਈਟਮ ਰੈਡੀ ਕਰਵਾਈ ਹੈ ਜੀ ਸਾਈਬਾ ਬ੍ਰਾਂਡ ਦੇ ਵਿੱਚ, ਉਹ ਵੀ ਬ੍ਰਾਂਡ ਰਹੂਗਾ ਸਾਈਬਾ। ਆ ਦੇਖੋ, ਬਹੁਤ ਹੀ ਸੋਹਣੀ ਕਲੈਕਸ਼ਨ ਆਈ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਲਿਓ। ਚਾਰ ਕਲਰ। ਇਹ ਆ ਰਿਹਾ ਦਾ ਥਰਡ ਕਲਰ ਦੇਖੋ ਜੀ, ਤਿੰਨ ਤੀਸਰਾ ਕਲਰ ਆ ਗਿਆ ਦੇਖੋ ਜੀ। ਚਾਰ ਕਲਰ ਨੇ, ਚਾਰ ਹੀ ਬਹੁਤ ਸੋਹਣੇ ਨੇ। ਤਿੰਨ ਕਲਰ ਆ ਗਏ ਜੀ। ਚੌਥਾ ਦੇਖੋ ਜੀ, ਇਸ ਤੋਂ ਬਾਅਦ ਇਹ ਆ ਰਿਹਾ ਦਾ ਫੋਰਥ ਕਲਰ ਦੇਖੋ ਜੀ। ਚਾਰ ਕਲਰ ਨੇ, ਚਾਰੇ ਕਲਰ ਲਾਜਵਾਬ ਨੇ। ਬਹੁਤ ਹੀ ਪਿਆਰਾ ਕਲਰ ਚਾਰਟ, ਦੁਪੱਟੇ ਦੇ ਉੱਪਰ ਵੀ ਐਮਬ੍ਰੋਇਡਰੀ ਕੀਤੀ ਹੋਈ ਹੈ ਜੀ। ਤਿੰਨ ਮੀਟਰ ਸ਼ਰਟ, ਤਿੰਨ ਮੀਟਰ ਬਾਟਮ, ਡਿਜ਼ਾਈਨਰ ਸੂਟ ਆ, ਬਹੁਤ ਹੀ ਪਿਆਰਾ ਸਾਈਬਾ ਦਾ।